ਜੋ ਕਿਸਾਨਾਂ ਦੇ ਵਿਰੁੱਧ ਆਰਡੀਨੈਂਸ ਕਾਨੂੰਨ ਪਾਸ ਕੀਤਾ ਹੈ, ਉਸ ਦੇ ਵਿਰੁੱਧ ਵਿੱਚ ਧਰਨੇ ਮੁਜ਼ਾਹਰੇ ਲੱਗ ਰਹੇ ਨੇ। ਫਿਲੌਰ ਸਿੰਘਾਂ ਸ਼ਹੀਦਾਂ ਡੇਰਾ ਆਲੋਵਾਲ ਬੇਟ ਪਿੰਡ ਨੰਗਲ ਗੁਰਦੁਆਰੇ ਵਿਖੇ ਹਲਵਾਈ ਲਾ ਕੇ ਮੱਠੀਆਂ, ਬਾਲੂਸ਼ਾਹੀਆਂ ਤੇ ਬਿਸਕਿਟ ਤਿਆਰ ਕਰਕੇ ਜੋ ਦਿੱਲੀ ਵਿੱਚ ਕਿਸਾਨ ਧਰਨੇ ਵਿੱਚ ਬੈਠੇ ਹਨ, ਉਹਨਾਂ ਦੇ ਖਾਣ ਪੀਣ ਲਈ ਸਮਾਨ ਪਹੁੰਚਾਇਆ ਜਾ ਰਿਹਾ ਹੈ। ਡੇਰਾ ਬਾਬਾ ਜਰਨੈਲ ਸਿੰਘ ਨੇ ਕਿਹਾ ਕਿ ਡਟ ਕੇ ਧਰਨਾ ਜਾਰੀ ਰੱਖੋ, ਖਾਣ ਪੀਣ ਦਾ ਸਮਾਨ ਗੁਰਦੁਆਰੇ ਤੇ ਸੰਗਤਾਂ ਦੇ ਸਹਿਯੋਗ ਨਾਲ ਭੇਜਾਂਗੇ। ਜਿੰਨਾ ਚਿਰ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਧਰਨਾ ਲਗਾਤਾਰ ਜਾਰੀ ਰਹੇਗਾ। ਇਕੱਤੀ ਕਿਸਾਨ ਜਥੇਬੰਦੀਆਂ ਇਕਜੁੱਟ ਹੋ ਕੇ ਰਹਿਣੀਆਂ ਚਾਹੀਦੀਆਂ ਹਨ, ਇੱਧਰ ਉੱਧਰ ਜੋ ਵੀ ਗੱਲ ਹੋ ਉਸ ਵਿੱਚ ਨਹੀਂ ਆਉਣਾ ਚਾਹੀਦਾ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਇੱਕ ਖਾਸ ਰਿਪੋਰਟ।
ਰਹੇ ਆ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਾਰੀ ਸੰਗਤ ਨੂੰ ਦੇਸ਼ ਵਿਦੇਸ਼ ਜਿੱਥੇ ਜਿੱਥੇ ਵੀ ਸਾਰੀਆਂ ਸੰਗਤਾਂ ਗੁਰੂ ਨਾਨਕ ਨਾਮ ਲੇਵਾ ਬੈਠੀਆਂ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਿੰਘਾਂ ਸ਼ਹੀਦਾਂ ਡੇਰਾ ਸੰਤ ਬਾਬਾ ਜਰਨੈਲ ਨੰਗਲ ਬੇਟ ਨਜ਼ਦੀਕ ਆਲੋਵਾਲ ਫਿਲੌਰ ਵੱਲੋਂ ਜੋ ਵੀ ਇਸ ਵੇਲੇ ਕਿਸਾਨ ਜਥੇਬੰਦੀਆਂ ਵੱਲੋਂ ਜੋ ਕਿ ਭਾਰਤ ਸਰਕਾਰ ਵੱਲੋਂ ਜੋ ਆਰਡੀਨੈਂਸ ਜਾਰੀ ਕੀਤੇ ਹੈ, ਉਹਨਾਂ ਦੇ ਵਿਰੋਧ ਵਿੱਚ ਜੋ ਪ੍ਰਦਰਸ਼ਨ ਕੀਤੇ ਜਾ ਰਹੇ ਹਨ, ਰੋਸ ਮੁਜ਼ਾਹਰੇ ਚੱਲ ਰਹੇ ਹਨ, ਅੰਦੋਲਨ ਚੱਲ ਰਿਹਾ ਹੈ, ਉਹਦੇ ਵਿੱਚ ਬਾਬਾ ਜੀ ਦੇ ਵੱਲੋਂ ਬਹੁਤ ਵੱਡੀਆਂ ਸੇਵਾਵਾਂ ਸਥਾਨ ਤੋਂ ਦਿੱਤੀਆਂ ਗਈਆਂ। ਹੁਣ ਵੀ ਜੋ ਦਿੱਲੀ ਦੇ ਵਿੱਚ ਇਸ ਵੇਲੇ ਅੰਦੋਲਨ ਚੱਲ ਰਿਹਾ ਹੈ, ਉਹਦੇ ਵਾਸਤੇ ਵੀ ਲੰਗਰਾਂ ਦੇ ਵਿੱਚੋਂ ਤਿਆਰ ਕਰਕੇ ਜਿੱਥੇ ਮਾਲੀ ਮਦਦ ਕੀਤੀ ਗਈ ਹੈ ਉਹਨਾਂ ਸਾਰਿਆਂ ਦੀ, ਉੱਥੇ ਜਿਹੜੇ ਧਰਨੇ 'ਤੇ ਸਾਡੇ ਨੌਜਵਾਨ ਵੀਰ ਬਜ਼ੁਰਗ ਮਾਤਾਵਾਂ ਬੈਠੀਆਂ, ਭਾਵੇਂ ਵੱਖ-ਵੱਖ ਸੰਪਰਦਾਵਾਂ ਦੇ ਵੱਲੋਂ ਲੰਗਰਾਂ ਦੀਆਂ ਸੇਵਾਵਾਂ ਚੱਲ ਰਹੀਆਂ, ਬਹੁਤ ਜੰਗੀ ਪੱਧਰ 'ਤੇ ਉੱਥੇ ਸਾਰੀਆਂ ਸੇਵਾਵਾਂ ਹੋ ਰਹੀਆਂ। ਅਸੀਂ ਵੀ ਇਸ ਸਥਾਨ ਤੋਂ ਕੱਲ੍ਹ ਜੋ ਕਿ ਮੱਠੀਆਂ ਦਾ ਲੰਗਰ, ਬਾਲੂਸ਼ਾਹੀਆਂ ਦਾ ਲੰਗਰ, ਅਤੇ ਨਾਲ ਗੁੜ ਵਾਲੇ ਮਖਾਣਿਆਂ ਦਾ ਅਤੇ ਨਾਲ ਬਿਸਕੁਟਾਂ ਦੀਆਂ ਇੱਥੋਂ ਰਸਦਾਂ ਲੈ ਕੇ ਕੱਲ੍ਹ ਰਵਾਨਾ ਹੋਣਾ। ਇਹ ਬਾਬਾ ਜੀ ਦੇ ਵੱਲੋਂ ਜਿਹੜਾ ਸਹਿਯੋਗ ਹੈ, ਸੰਗਤ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ। ਆਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਕਿਰਪਾ ਕਰੇ, ਜੋ ਕਿਸਾਨ ਅੰਦੋਲਨ ਆਰੰਭ ਹੋਇਆ ਹੈ, ਜੋ ਸਰਕਾਰ ਨੇ ਕਿਸਾਨਾਂ ਵਿਰੋਧੀ ਇਹ ਮਾਰੂ ਨੀਤੀਆਂ ਜਾਰੀ ਕੀਤੀਆਂ, ਉਹਨਾਂ ਨੂੰ ਵਾਪਸ ਲਿਆ ਜਾਵੇ ਅਤੇ ਜਲਦੀ ਤੋਂ ਜਲਦੀ ਇਹ ਜਿਹੜਾ ਅੰਦੋਲਨ ਹੈ ਸਮਾਪਤ ਹੋਵੇ ਅਤੇ ਤਾਂ ਜੋ ਜਿਹੜਾ ਸਾਡਾ ਦੇਸ਼ ਆ ਫਿਰ ਪਹਿਲਾਂ ਦੀ ਤਰ੍ਹਾਂ ਖੁਸ਼ਹਾਲ ਹੋਵੇ। ਇਹ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਅੰਦੋਲਨ ਜਿਹੜਾ ਜਲਦੀ ਤੋਂ ਜਲਦੀ ਸਰਕਾਰ ਕਿਸਾਨਾਂ ਦੀਆਂ ਮੰਗਾਂ ਨੂੰ ਮੰਨੇ ਅਤੇ ਅੰਦੋਲਨ ਕਰਕੇ ਸਾਰੇ ਆਪੋ ਆਪਣੇ ਘਰਾਂ ਨੂੰ ਵਾਪਸ ਆਉਣ, ਇਹ ਅਰਦਾਸ ਕਰਦੇ ਹਾਂ। ਇਹੀ ਅਰਦਾਸ ਕਰਕੇ ਇੱਥੋਂ ਕੱਲ੍ਹ ਤੁਰਨਾ ਕਿ ਜੋ ਜਥੇਬੰਦੀਆਂ ਨੇ ਇਹ ਅੰਦੋਲਨ ਆਰੰਭਿਆ ਹੈ, ਇਹਦੇ ਵਿੱਚ ਸਾਰਿਆਂ ਨੂੰ ਕਾਮਯਾਬੀ ਮਿਲੇ ਅਤੇ ਇਹਨੂੰ ਸਾਰੇ ਜਿੱਤ ਕੇ ਵਾਪਸ ਆਉਣ ਅਤੇ ਸ਼ਾਂਤਮਈ ਇਹ ਅੰਦੋਲਨ ਜਿਹੜਾ ਆ ਚੱਲਿਆ ਹੈ ਅਤੇ ਚੱਲਦਾ ਰਹਿਣਾ ਚਾਹੀਦਾ। ਜਦੋਂ ਵੀ ਸਮੇਂ-ਸਮੇਂ 'ਤੇ ਲੋੜ ਪਵੇ, ਜੇਕਰ ਅਸੀਂ ਇੱਦਾਂ ਏਕਤਾ ਨਾਲ ਇਕੱਠੇ ਹੋ ਕੇ ਕਿਸੇ ਵੀ ਸੰਘਰਸ਼ ਨੂੰ ਵਿੱਢਾਂਗੇ ਅਤੇ ਆਸ ਹੈ ਕਿ ਉਹ ਸੰਘਰਸ਼ ਕਦੀ ਅਧੂਰਾ ਨਹੀਂ ਰਹਿੰਦਾ, ਉਹ ਸਾਰੇ ਜਿਹੜੇ ਹੈਗੇ ਆ ਉਹ ਸੰਪੂਰਨ ਹੁੰਦੇ ਆ। ਅਤੇ ਸਤਿਗੁਰ ਕਿਰਪਾ ਕਰੇ ਸਾਰੀ ਕੌਮ ਉੱਤੇ, ਸਾਰੇ ਸੰਸਾਰ ਦੇ ਲੋਕਾਂ ਉੱਤੇ, ਜਿਹੜੇ ਜਿਹੜੇ ਵੀ ਸਹਿਯੋਗ ਦੇ ਰਹੇ ਆ ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ ਹੈ। ਅਤੇ ਜਿਹੜੇ ਜਥੇ ਉੱਥੇ ਰਵਾਨਾ ਹੋ ਰਹੇ ਆ ਉਹ ਵੀ ਬਹੁਤ, ਉਹਨਾਂ ਦੀ ਵੀ ਅਸੀਂ ਸ਼ਲਾਘਾ ਕਰਦੇ ਹਾਂ ਕਿ ਇਸੇ ਤਰ੍ਹਾਂ ਸਾਨੂੰ ਸਾਰੇ ਅੰਦੋਲਨ ਕਰਨੇ ਚਾਹੀਦੇ ਰਲ ਮਿਲ ਕੇ, ਤਾਂ ਹੀ ਅਸੀਂ ਸਮਾਜ ਦੇ ਵਿੱਚ ਆਪਣੇ ਹੱਕ ਲੈ ਸਕਦੇ ਹਾਂ, ਨਹੀਂ ਤਾਂ ਅਸੀਂ ਆਪਣੇ ਹੱਕਾਂ ਤੋਂ ਵਾਂਝੇ ਰਹਿ ਜਾਵਾਂਗੇ। ਇਹ ਕਿਰਪਾ ਕਰੇ ਸੱਚੇ ਪਾਤਸ਼ਾਹ। ਫਿਰ ਬਾਬਾ ਜੀ ਸੰਤ ਬਾਬਾ ਜਰਨੈਲ ਸਿੰਘ ਜੀ ਅਤੇ ਸਾਰੇ ਜਥੇ ਵੱਲੋਂ ਅਸੀਂ ਇਸ ਜਥੇਬੰਦੀਆਂ ਦਾ ਪੂਰਾ ਸਮਰਥਨ ਕਰਦੇ ਹਾਂ ਅਤੇ ਜਿੱਥੇ ਵੀ ਲੋੜ ਪਵੇ ਅਸੀਂ ਸਾਰੀਆਂ ਸੇਵਾਵਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਨਿਭਾਉਣ ਲਈ ਤਿਆਰ ਹਾਂ। ਸੱਚੇ ਪਾਤਸ਼ਾਹ ਇਹ ਸੇਵਾਵਾਂ ਇਸ ਤਰ੍ਹਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਮੇਰੀ ਸਮੂਹ ਸੰਗਤਾਂ ਨੂੰ ਇੱਕੋ ਹੀ ਬੇਨਤੀ ਹੈ ਕਿ ਜੇ ਸਾਰੀਆਂ ਸੰਗਤਾਂ ਜੋ ਵੀ ਇਸ ਤਰ੍ਹਾਂ ਜਾ ਰਹੇ ਨੇ ਜਾਂ ਕਮੇਟੀ ਮੈਂਬਰ ਬਣੇ ਹੋਏ ਨੇ, ਜੇ ਸਾਰੇ ਇੱਕ ਮੁੱਠ ਹੋ ਕੇ ਰਹਿਣ ਤਾਂ ਮੋਰਚਾ ਜਿੱਤ ਸਕਦੇ ਹਾਂ। ਜੇ ਸਾਡੇ 'ਚੋਂ ਕੋਈ ਵੀ ਖੇਡ ਨਿਖਰਨਾ ਸ਼ੁਰੂ ਹੋ ਗਿਆ ਤੇ ਸਾਡਾ ਮੋਰਚਾ ਫੇਲ ਹੋ ਸਕਦਾ ਹੈ। ਕਹਿੰਦੇ ਨੇ ਮੁੱਠ ਮੀਟੀ ਹੋਏ ਮਜ਼ਬੂਤ ਹੁੰਦੀ ਹੈ, ਜੇ ਕੱਲੀ ਕੱਲੀ ਉਂਗਲ ਤੋੜ ਦਈਏ ਤੇ ਟੁੱਟ ਸਕਦੀ ਹੈ, ਜੇ ਮੁੱਖ ਸੁੰਨ ਮੁੱਠ ਬਣ ਜਾਏ ਤੇ ਇਸ ਮੁੱਠ ਨੂੰ ਕੋਈ ਤੋੜ ਨਹੀਂ ਸਕਦਾ। ਮੇਰੀ ਇਹੀ ਬੇਨਤੀ ਹੈ ਸਾਰੇ ਜਥੇਦਾਰਾਂ ਵਾਸਤੇ ਕਿ ਸਾਰੇ ਜਾਣੇ ਰਲ ਮਿਲ ਕੇ ਇੱਕ ਮੁੱਠ ਹੋ ਕੇ ਮੋਰਚੇ ਨੂੰ ਕਾਮਯਾਬ ਕਰੋ, ਕੱਲੇ ਕੱਲੇ ਮੋਰਚੇ ਨੂੰ ਕਾਮਯਾਬ ਨਾ ਕਰੋ, ਕੋਈ ਇੱਧਰ ਕੋ ਉੱਧਰ ਨਾ ਭੱਜੋ। ਸਾਰੇ ਰਲ ਮਿਲ ਕੇ ਇੱਕ ਥਾਂ ਹੋ ਕੇ ਇੱਕ ਝੰਡੇ ਥੱਲੇ ਹੋ ਕੇ ਇਸ ਮੋਰਚੇ ਨੂੰ ਜਿੱਤਣ ਦੀ ਕੋਸ਼ਿਸ਼ ਕਰੋ। ਇੰਨੀਆਂ ਬੇਨਤੀਆਂ ਪ੍ਰਵਾਨ ਨੇ। ਜੋ ਵੀ ਸਾਡੇ ਸਦੇ ਬਣੇਗਾ ਅਸੀਂ ਇਸ ਨਾਲ ਸਹਿਯੋਗਦਾਨ ਦਿੰਦੇ ਰਹਾਂਗੇ ਔਰ ਦਿੰਦੇ ਵੀ ਹਾਂ। ਜਿੰਨਾ ਕੁ ਸਾਡੇ ਕੋਲ ਬਣੇਗਾ ਅਸੀਂ ਉਹਨਾਂ ਸਹਿਯੋਗ ਸੰਗਤ ਦਾ ਜ਼ਰੂਰ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ।